ਲੋ ਵੀ ਗੱਲ ਕਰਨੀ ਹੈ ਅੱਜ ਜੋ ਪਹਿਰੂ ਪੀਏ ਨੇ ਸਾਡੀ ਕੌਮ ਦੇ ਵਿੱਚ ਐਨੇ ਕਿ ਪਹਿਰੂ ਪੀ ਆ ਗਏ ਕਿ ਸਾਡੀ ਕੌਮ ਨੂੰ ਹਰ ਕੋਈ ਠੱਗਦਾ ਤੇ ਅੱਗੇ ਚਲਿਆ ਜਾਂਦਾ ਸਾਡੀ ਕੌਮ ਨੂੰ ਕੌਮ ਤੋਂ ਜਦੋਂ ਪੈਸੇ ਇਕੱਠੇ ਕਰਨੇ ਹੁੰਦੇ ਆ ਇਹਨਾਂ ਦੀਆਂ ਸਿਰਾਂ ਤੇ ਪੱਗਾਂ ਵੀ ਆ ਜਾਂਦੀਆਂ ਨੇ ਤੇ ਇਹ ਬੜੇ ਨਿਮਾਣੇ ਜੇ ਹੋ ਕੇ ਬੜੇ ਨਿਮਾਣੇ ਜੇ ਹੋ ਕੇ ਕਹਿੰਦੇ ਆ ਜੀ ਸਾਡੀ ਫਿਲਮ ਨੂੰ ਕਾਮਯਾਬ ਕਰੋ ਪਰ ਜਦੋਂ ਗਰਾਉਂਡ ਤੇ ਦੇਖੀਏ ਤੇ ਗਰਾਉਂਡ ਤੇ ਜਾ ਕੇ ਇਹ ਸਿੱਖੀ ਦੇ ਵਿਰੁੱਧ ਖੜੇ ਹੋ ਜਾਂਦੇ ਆ ਮੈਂ ਸਿੱਧਮ ਸਿੱਧੀ ਗੱਲ ਮੈਂ ਲਕੋਕੇ ਨਹੀਂ ਕਰਦਾ ਗੱਲ ਕਰਦਾ ਮੈਂ ਗੀਪੀ ਗਰੇয়াল ਦੀ ਗੁਰਪ੍ਰੀਤ ਘਗੀ ਦੀ ਕਈ ਬੰਦਿਆਂ ਦੀ ਕਰਮਜੀਤ ਅਨਮੋਲ ਦੀ ਕਈ ਬੰਦੇ ਦੇ ਜਿੰਨਾਂ ਦੀ ਫਿਲਮ ਅੱਜ ਅਰਦਾਸ ਆ ਰਹੀ ਹੈ ਮੈਂ ਫਿਲਮ ਦੇ ਵਿਰੋਧ ਚ ਨਹੀਂ ਆ ਮੈਂ ਮੇਰੇ ਸਿੱਖਾਂ ਨੂੰ ਸਾਡੀ ਕੌਮ ਨੂੰ ਮੈਂ ਇਹ ਗੱਲ ਸਮਝਾਉਣੀ ਚਾਹਣਾ ਇਹ ਦੱਸਣੀ ਚਾਹਣਾ ਬੇਨਤੀ ਕਰਨੀ ਚਾਹਣਾ ਕਿ ਇਹੀ ਲੋਕ ਸੀ ਜਦੋਂ ਸਿੱਖ ਕੌਮ ਕਹਿ ਰਹੀ ਸੀ ਕਿ ਤੁਸੀਂ ਸਰਦਾਰ ਸਰਬਜੀਤ ਸਿੰਘ ਦੀ ਖਾਲਸਾ ਦੇ ਹੱਕ 'ਚ ਖੜੇ ਹੋਵੋ ਪਰ ਇਹੀ ਕੁੱਗੀ ਇਹੀ ਗਿੱਪੀ ਗਿਰਿਆ ਇਹੀ ਦੇਵ ਖੜਾ ਡਰ ਗਏ ਉਹ ਕਰਮੀਤ ਨੂੰ ਮੋਲ ਦੇ ਹੱਕ 'ਚ ਖੜ ਗਏ ਸੀ ਜਾ ਕੇ ਜਦੋਂ ਤਾਂ ਇਸ ਕੌਮ ਤੋਂ ਪੈਸੇ ਕਮਾਉਣੇ ਆ ਉਦੋਂ ਤਾਂ ਇਹ ਕੌਮ ਯਾਦ ਆ ਜਾਂਦੀ ਹੈ ਇਹਨਾਂ ਦੇ ਸਿਰਾਂ ਤੇ ਪੱਗਾਂ ਆ ਜਾਂਦੀਆਂ ਨੇ ਇਹ ਜਦੋਂ ਗਰਾਊਂਡ ਲੈਵਲ ਤੇ ਕੌਮ ਦੇ ਨਾਲ ਖੜਨਾ ਹੈ ਕੌਮ ਦੀ ਹਮਾਇਤ ਕਰਨੀ ਹੈ ਉਦੋਂ ਇਹਨਾਂ ਦੇ ਸੱਪ ਲੜ ਜਾਂਦਾ ਸੱਪ ਉਦੋਂ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਲੈ ਜਾਂਦੀਆਂ ਨੇ ਤੇ ਇਹ ਕੌਮ ਦੇ ਖਿਲਾਫ ਵੀ ਹੁੰਦੇ ਆ ਉਹ ਇੰਨੇ ਇੱਕ ਲਾਲਚੀ ਬੰਦੇ ਆ ਇਹ ਪੰਜਾਬੀਓ ਇੰਨੇ ਇੱਕ ਲਾਲਚੀ ਬੰਦੇ ਕਿ ਇਹ ਆਪਣੀ ਫਿਲਮ ਚਲਾਉਣ ਦੇ ਖਾਤਰ ਕੁਝ ਵੀ ਕਰ ਸਕਦੇ ਆ ਤੇ ਸਾਡੀ ਕੌਮ ਭੌਲੀ ਭਾਲੀ ਲੱਗ ਕੇ ਇਹਨਾਂ ਦੇ ਮਗਰ ਸਿਨੇਮਿਆਂ ਦੇ ਵਿੱਚ ਜਾਂਦੇ ਆ ਤੇ ਉਹਨਾਂ ਨੂੰ ਕਰੋੜਾਂ ਰੁਪਈਆ ਘਰੇ ਬੈਠੇ ਨੂੰ ਕਮਾ ਕੇ ਦੇ ਦਿੰਦੇ ਆ ਮੈਂ ਪੁੱਛਣਾ ਚਾਹਣਾ ਕਿ ਕਿੱਥੇ ਸੀ ਇਹ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਖੜਨਾ ਸੀ ਉਹ ਕੁਰਬਾਨੀ ਯਾਦ ਕਰੋ ਸ਼ਹੀਦ ਭਾਈ ਬਿਆਸ ਸਿੰਘ ਕਿੱਡੀ ਵੱਡੀ ਕੁਰਬਾਨੀ ਕੌਮ ਦੀ ਪੱਗ ਸਿਰ ਤੇ ਰੱਖ ਦਿੱਤੀ ਸੀ ਕੌਮ ਨੂੰ ਮਰ ਤਾ ਜਿਉਂਦਾ ਕਰ ਦਿੱਤਾ ਸੀ ਤੇ ਉਹਨਾਂ ਦੇ ਬੇਟੇ ਸਰਬਜੀਤ ਸਿੰਘੀ ਫਰੀਦਕੋਟ ਤੋਂ ਚੌਂ ਲੜਦੇ ਸੀ ਤੇ ਉਹਨਾਂ ਦੇ ਖਿਲਾਫ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਖੜਾ ਹੋਇਆ ਤੇ ਇਹ ਸਾਰਾ ਅਨਚਾਰ ਮਹਿਕਮਾ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਦੀ ਹਮਾਇਤ ਚ ਇਹ ਵੀ ਨਹੀਂ ਦੇਖਿਆ ਕਿ ਵਿਰੁੱਧ ਕੌਣ ਖੜਾ ਹੈ ਇਹ ਵੀ ਨਹੀਂ ਦੇਖਿਆ ਕਿ ਕਿੰਡੀ ਵੱਡੀ ਕੁਰਬਾਨੀ ਹੈ ਇਹ ਸਿਰਫ ਸਾਡਾ ਯਾਰ ਹੈ ਅਮਨ ਦੇਵ ਕਰੋੜ ਨੂੰ ਕਹਿਣਾ ਚਾਹਣਾ ਓਏ ਭਰਾਵਾ ਤੂੰ ਹਰੇ ਜਿਹੜੀ ਇੰਟਰਵਿਊ ਤੇਰੀ ਆਉਂਦੀ ਹੈ ਉਹਦੇ ਵਿੱਚ ਕਹਿਣਾ ਸੀ ਤੇ ਆਪਣੇ ਯਾਰ ਨਾਲ ਖੜਿਆ ਤੇ ਹੈਗੇ ਅਸੀਂ ਸਿੱਖਾਂ ਉਹ ਸਿੱਖਾਂ ਦੀ ਸਿੱਖਾਂ ਦਾ ਸਨਾਤ ਕੀ ਹੈ ਸਿੱਖਾਂ ਨੇ ਕੁਰਬਾਨੀਆਂ ਕਿੱਡੀਆਂ ਕਿ ਦਿੱਤੀਆਂ ਨੇ ਸਿੱਖੀ ਦੀ ਖਾਤਰ ਪਰਿਵਾਰ-ਵਾਰ ਤੇ ਸੀ ਗੁਰੂ ਨੇ ਆਪਣੇ ਬੱਚੇ ਤੱਕ ਮਾਰਤੇ ਸੀ ਵਿਛੋੜਾ ਪੈ ਗਿਆ ਸੀ ਸਿੱਖੀ ਦੀ ਖਾਤਰ ਉਹ ਤੂੰ ਇੱਕ ਕਰ ਦੇ ਯਾਰ ਨੂੰ ਨਹੀਂ ਛੱਡ ਛਕਿਆ ਕੌਮ ਦੀ ਖਾਤਰ ਤੂੰ ਕਹ ਨਾ ਯਾਰੀ ਨਵਾਈਏ ਤੇ ਫਿਰ ਤੂੰ ਕਾਹਦਾ ਸਿੱਖਾ ਓਏ ਇੱਕ ਪਾਸੇ ਕੌਮ ਖੜੀ ਐ ਤੇ ਦੂਜੇ ਪਾਸੇ ਤੇਰਾ ਯਾਰ ਐ ਤਾਂ ਯਾਰ ਚੁਣ ਲਿਆ ਤੇ ਕੌਮ ਨੂੰ ਧੱਕਾ ਦੇਤਾ ਤੂੰ ਹੂ ਘਾਉਣਾ ਮੈਂ ਸਿੱਖਾਂ ਤੇ ਹਰੇਕ ਇੰਟਰਵਿਊ 'ਚ ਇਹ ਗੱਲ ਛੇੜਨ ਦਾ ਮੁੱਦਾ ਜਿਹੜਾ ਉਹ ਕਿਉਂ ਹਰੇਕ ਇੰਟਰਵਿਊ ਦੇ ਵਿੱਚ ਕੌਮ ਨਾਲ ਮੱਥਾ ਨਹੀਂ ਲਾਈਦਾ ਭਰਾਵਾ ਦੇਵ ਕਰੋੜਾ ਕੌਮ ਨਾਲ ਮੱਥਾ ਨਹੀਂ ਲਾਈਦਾ ਕੌਮ ਨਾਲ ਮੱਥਾ ਨਹੀਂ ਲਾਇਆ ਜਿਨ੍ਹਾਂ ਨੇ ਕੌਮ ਨਾਲ ਮੱਥੇ ਲਾਏ ਤੇ ਉਹ ਅੱਜ ਖੁੰਝੇ ਲੱਗੇ ਬੈਠੇ ਐ ਇੱਥੇ ਬਾਤ ਲੋਕ ਨੇ ਜਿਹੜੇ ਪਹਿਰੂ ਪੀਏ ਬਣੇ ਫਿਰਦੇ ਆਂ ਦਾੜੀਆਂ ਰੱਖਦੇ ਆ ਪੱਗਾਂ ਬੰਨਦੇ ਆ ਸਿੱਖ ਕਹੋਂਦੇ ਆ ਤੇ ਦੇਖਣ ਨੂੰ ਵੀ ਲੱਗਦੇ ਆ ਕਿ ਸਿੱਖ ਐ ਪਰ ਅੰਦਰੋਂ ਕੀ ਨੇ ਅੰਦਰੋਂ ਖੜਦੇ ਕਿਹਨਾਂ ਨਾਲ ਨੇ ਬੁਚੜਾਂ ਦੇ ਨਾਲ ਜਿਨ੍ਹਾਂ ਨੇ ਸਾਡੀ ਕੌਮ ਨੂੰ ਤਸੀਹੇ ਦਿੱਤੇ ਹੋਣ ਸਾਡੇ ਕਾਲ ਤੱਕ ਘਾਤੇ ਹੋਣ ਸਾਡੇ ਗੁਰੂ ਦੀਆਂ ਬੇਦਬੀਆਂ ਕਰਵਾਤੀਆਂ ਹੋਣ ਸਾਡੇ ਨੌਂ ਜ਼ੁਬਾਨਾਂ ਨੂੰ ਡਿਬਰੂ ਕਰ ਸਰਤਾ ਹੋਵੇ ਤੇ ਖੜਦੇ ਉਹਨਾਂ ਨਾਲ ਦੇਖਣ ਨੂੰ ਸਿੱਖ ਲੱਗਦੇ ਆ ਤੇ ਉਹੀ ਗੱਲ ਕੀਤੀ ਆ ਕਿ ਪਿਗਰੇ ਵਾਲਰਗਿਆਂ ਨੇ ਘੁੱਗੀ ਅਰਗਿਆਂ ਨੇ ਜਿਹੜੇ ਕੌਮ ਨੂੰ ਪਾਗਲ ਬਣਾ ਕੇ ਕਰੋੜਾਂ ਰੁਪਇਆ ਇਕੱਠੇ ਕਰਕੇ ਲੈ ਜਾਣਗੇ ਤੇ ਪਰ ਜਦੋਂ ਖੜਨਾ ਸੀ ਕੌਮ ਦੇ ਨਾਲ ਤੇ ਉਦੋਂ ਉਦੋਂ ਇਹਨਾਂ ਨੇ ਕਰਮਜੀਤ ਨਮੋਲ ਯਾਦ ਆ ਗਿਆ ਸੀ ਉਹਦੇ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਆਈ ਉਹਦੇ ਉਹਨੂੰ ਕੋਈ ਕੁਰਬਾਨੀ ਯਾਦ ਨਹੀਂ ਆਈ ਉਦੋਂ ਉਦੋਂ ਇਹਨਾਂ ਨੂੰ ਇਹ ਨਹੀਂ ਦੇਖਿਆ ਕੀ ਜੇ ਕਿਤੇ 1921 ਹੋ ਗਈ ਭਾਈ ਸਰਮਜੀ ਖਾਲਸਰਨ ਕਾਲਸਾ ਜੀ ਹਾਰ ਗਏ ਤੇ ਕੀ ਮੂਦ ਦਿਖਾਉਣਗੇ ਯਾਰ ਉਦੋਂ ਇਹਨਾਂ ਦੇ ਕੋਈ ਯਾਦ ਨਹੀਂ ਆਇਆ ਅੱਜ ਅੱਜ ਕਰੋੜਾ ਰੁਪਇਆ ਕਮਾਉਣਾ ਹੈ ਅੱਜ ਸਿਰਾਂ ਤੇ ਪੱਗਾਂ ਨੇ ਤੇ ਅੱਜ ਹੱਥ ਜੋੜਦੇ ਫਿਰਦੇ ਆ ਅੱਜ ਕਹਿੰਦੇ ਸਾਡੀ ਮੂਵੀ ਦੇਖੋ ਜਦੋਂ ਤਾਂ ਗਰਾਉਂਡ ਲੈਵਲ ਤੇ ਖੜਨਾ ਉਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਤੇ ਜਦੋਂ ਸਿਨੇਮਿਆਂ ਦੇ ਵਿੱਚ ਆਪਣੀ ਫਿਲਮ ਲਾਉਣੀ ਹੈ ਉਦੋਂ ਇਹ ਕਿਰਦਾਰ ਵੀ ਸਿੱਖਾਂ ਨੇ ਨਿਮਾਉਂਦੇ ਆ ਤੇ ਉਦੋਂ ਇਹ ਕੁਝਕ ਟਾਈਮ ਲਈ ਬਣ ਵੀ ਸਿੱਖ ਜਾਂਦੇ ਆ ਤੇ ਕਰੋੜਾ ਰੁਪਇਆ ਲੈ ਕੇ 77 ਹੋ ਜਾਂਦੇ ਆ ਓਏ ਭਰਾਵੋ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਆ ਸਮਝੋ ਪੰਜਾਬੀਓ ਮੈਂ ਸਿੱਖ ਭਰਾਵਾਂ ਨੂੰ ਸਮਝਾਉਣਾ ਚਾਹਣਾ ਕਿ ਇਹ ਪੈ ਰੁਪਏ ਨੇ ਸਿੱਖ ਨਹੀਂ ਹੈਗੇ ਜਦੋਂ ਇਹਨਾਂ ਨੇ ਫਿਲਮਾਂ ਬਣਾਉਣੀਆਂ ਨੇ ਸਾਡਾ ਆਸਰਾ ਤੱਕਦੇ ਆ ਕਿਉਂਕਿ ਸਭ ਤੋਂ ਉੱਚੇ ਕਿਰਦਾਰ ਜੇ ਹੈਗੇ ਤਾਂ ਸਿੱਖਾਂ ਦੇ ਆ ਸਭ ਤੋਂ ਵੱਧ ਕੁਰਬਾਨੀਆਂ ਹੈਗੀਆਂ ਨੇ ਤਾਂ ਸਿੱਖਾਂ ਦੀਆਂ ਨੇ ਇਹ ਕਿਰਦਾਰ ਸਿੱਖਾਂ ਦੇ ਦਿਖਾਉਂਦੇ ਆ ਫਿਲਮਾਂ ਦੇ ਵਿੱਚ ਪਰ ਅਸਲ ਦੇ ਵਿੱਚ ਕਿਰਦਾਰ ਨਹੀਂ ਬਣਾ ਪਾਏ ਆ ਆਪਣੇ ਜਦੋਂ ਗਰਾਊਂਡ ਪੱਧਰ ਤੇ ਖੜਨਾ ਹੈ ਉਦੋਂ ਇਹ ਭੁੱਲ ਜਾਂਦੇ ਆ ਕਿਰਦਾਰਾਂ ਨੂੰ ਉਦੋਂ ਇਹਨਾਂ ਦੀ ਯਾਦ ਨਹੀਂ ਆਉਂਦੀ ਉਦੋਂ ਇਹ ਫਿਰ ਸਰਦਾਰਾਂ ਨੂੰ ਭੁੱਲ ਕੇ ਨਿਚਾਰਾਂ ਨਾਲ ਖੜਦੇ ਆ ਤੇ ਅੱਜ ਤੇ ਅੱਜ ਇਹ ਆਪਣੇ ਆਪ ਨੂੰ ਬੜੇ ਸਿੱਖ ਕਹੌਣ ਕਹਣ ਲੱਗੇ ਹੋਇਆ ਕਿ ਸਾਡੇ ਵਰਗਾ ਕੋਈ ਸਿੱਖੀ ਹੈ ਨਹੀਂ ਅਸੀਂ ਸਿੱਖੀ ਤੇ ਫਿਲਮ ਬਣਾਈ ਹੈ ਓਏ ਭਰਾਵੋ ਗਰਾਊਂਡ ਪੱਧਰ ਤੇ ਵੀ ਸਿੱਖੀ ਨਾਲ ਖੜਜਾ ਕਰੋ ਉਦੋਂ ਕਿਹੜੀ ਯਾਦ ਆਉਂਦੀ ਸਿੱਖੀ ਅੱਜ ਸਾਡੇ ਲੋਕ ਵੀ ਭਾਵਿਕ ਹੋ ਕੇ ਇਹਨਾਂ ਦੀ ਫਿਲਮ ਦੇਖਣ ਜਾਣਗੇ ਤੇ ਇਹਨਾਂ ਨੂੰ ਕਰੋੜਾਂ ਰੁਪਇਆ ਐਨ ਗਿਫਟ ਦੇ ਵਿੱਚ ਹੱਥੇ ਧਰ ਦੇਣਗੇ ਵੀ ਆਹ ਚੱਕੋ ਭਾਵੇਂ ਤੁਸੀਂ ਗਰਾਊਂਡ ਪੱਧਰ ਤੇ ਸਿੱਖੀ ਦੇ ਖਿਲਾਫ ਹੋ ਭਾਵੇਂ ਗਰਾਊਂਡ ਪੱਧਰ ਤੇ ਸਿੱਖੀ ਦਾ ਵਿਰੋਧ ਕਰਦੇ ਹੋ ਪਾ ਤੁਸੀਂ ਅੱਜ ਸਾਡੇ ਤੇ ਫਿਲਮ ਬਣਾਤੀ ਆ ਚੱਕੋ ਕਰੋੜਾਂ ਰੁਪਈਆ ਤੇ ਬੰਬੇ ਬਹਿ ਜੋ ਜਾ ਕੇ ਤੇ ਅਗਲੇ ਹਾਂ ਨੂੰ ਕਮਾ ਕੇ ਦੇ ਦੇਣਗੇ ਸੱਤ ਅੱਠ ਪੀੜੀਆਂ ਨਹੀਂ ਮੁੱਕਦਾ ਅਸੀਂ ਇਦਾਂ ਦੇ ਹੋ ਗਿਆਂਗੇ ਇਹ ਇਹੀ ਗਿੱਪੀ ਕਰਿਆਲ ਛੋਟੇ ਐਕਟਰਾਂ ਨੂੰ ਇਹਨੇ ਹੀ ਉਠਣ ਦਿੱਤਾ ਜਿੰਨੇ ਛੋਟੇ ਐਕਟਰ ਉਠਣਾ ਚਾਹੁੰਦੇ ਸੀ ਇਹਨੇ ਗਿੱਚੀ ਤੋਂ ਮਰੋੜ ਕੇ ਦੱਬ ਤੇ ਇਹੀ ਗਿੱਪੀ ਕਰਿਆਲ ਤੇ ਅੱਜ ਜਦ ਮੈਂ ਕਿਹਾ ਸੀ ਉਦੋਂ ਵੀ ਕਿ ਪੰਜਾਬੀ ਉਹੇ ਹੋਣਗੇ ਇਹ ਫਿਲਮਾਂ ਬਣਾਉਣਗੇ ਕਿਰਦਾਰ ਸਿਖਾਣੇ ਚਾਹਣਗੇ